ਸਤਿ ਸ਼੍ਰੀ ਅਕਾਲ, rpd24 ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨੇਹਾ ਰਲਨ। ਪੰਜਾਬ ਇਹ ਉਹ ਧਰਤੀ ਹੈ ਜੋ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ। ਇਸ ਦੇ ਨਾਲ ਹੀ ਪੰਜਾਬ ਦੀ ਜਿਹੜੀ ਧਰਤੀ ਹੈ, ਇਹ ਆਪਣੇ ਮੇਲਿਆਂ ਵਾਸਤੇ ਵੀ ਮਸ਼ਹੂਰ ਹੈ। ਸਮੇਂ-ਸਮੇਂ ਤੇ ਇੱਥੇ ਵੱਖ-ਵੱਖ ਮੇਲੇ ਲੱਗਦੇ ਹਨ। ਉਹਨਾਂ ਵਿੱਚੋਂ ਹੀ ਇੱਕ ਮੇਲਾ ਹੈ ਬਾਬਾ ਸੋਢਲ ਦਾ ਮੇਲਾ। ਜੀ ਹਾਂ, ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਸਿੱਧ ਬਾਬਾ ਸੋਢਲ ਮੰਦਿਰ ਦੇ ਵਿੱਚ, ਜਿੱਥੇ ਬਾਬਾ ਸੋਢਲ ਦਾ ਜਿਹੜਾ ਹੈ ਮੇਲਾ ਅੱਜ ਸ਼ੁਰੂ ਹੋ ਚੁੱਕਾ ਹੈ। ਮੇਲੇ ਦੀ ਜੇ ਗੱਲ ਕਰੀਏ ਤਾਂ ਭਾਦੋ ਮਹੀਨੇ ਦੀ ਅਨੰਤ ਚੌਦਸੀ ਨੂੰ ਜਿਹੜਾ ਹੈ ਇਹ ਦਿਨ ਮਨਾਇਆ ਜਾਂਦਾ ਹੈ। ਇਹ ਜਿਹੜਾ ਮੇਲਾ ਹੈ ਸਿਰਫ ਪੰਜਾਬ ਹੀ ਨਹੀਂ, ਉੱਤਰੀ ਭਾਰਤ ਦੇ ਵਿੱਚ ਇਸ ਦੀ ਜਿਹੜੀ ਬਹੁਤ ਜ਼ਿਆਦਾ ਮਾਨਤਾ ਹੈ। ਦੂਰੋਂ ਦੂਰੋਂ ਲੋਕ ਪੂਰੀ ਆਸਥਾ ਦੇ ਨਾਲ ਇੱਥੇ ਪਹੁੰਚਦੇ ਨੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇਸ ਵਕਤ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਮੰਦਿਰ ਵਿੱਚ ਪਹੁੰਚੇ ਹੋਏ ਨੇ। ਇਸ ਦੇ ਨਾਲ ਹੀ ਮੰਦਿਰ ਦੇ ਜੇ ਇਤਿਹਾਸ ਦੀ ਗੱਲ ਕਰੀਏ ਕਿ ਕਿਸ ਤਰ੍ਹਾਂ ਇਸ ਮੇਲੇ ਦੀ ਜਿਹੜੀ ਸ਼ੁਰੂਆਤ ਹੋਈ, ਤਾਂ ਲੋਕ ਕਹਿੰਦੇ ਨੇ, ਇਤਿਹਾਸਕਾਰ ਕਹਿੰਦੇ ਨੇ ਕਿ ਜਿਹੜਾ ਮੇਲਾ ਹੈ ਇਹ ਅੱਜ ਤੋਂ ਲਗਭਗ 200 ਸਾਲ ਪੁਰਾਣਾ ਹੈ। ਇਸ ਦਾ ਇਤਿਹਾਸ 200 ਸਾਲ ਪੁਰਾਣਾ ਹੈ। ਇਹ ਜਿਹੜਾ ਦਿਨ ਹੈ, ਮੇਲਾ ਜਿਹੜਾ ਹੈ, ਸ਼ੁਰੂਆਤ ਦੇ ਵਿੱਚ ਮਹਿਜ਼ ਇੱਕ ਦਿਨ ਦਾ ਹੁੰਦਾ ਸੀਗਾ, ਕੁਝ ਘੰਟੇ ਚੱਲਦਾ ਹੁੰਦਾ ਸੀ, ਪਰ ਅੱਜ 1960 ਤੋਂ ਬਾਅਦ ਲਗਾਤਾਰ ਜਿਹੜਾ ਮੇਲਾ ਹੈ, ਇਸ ਦੀ ਜਿਹੜੀ ਆਸਥਾ ਹੈ ਲੋਕਾਂ ਪ੍ਰਤੀ, ਉਹ ਵੱਧ ਗਈ ਹੈ ਤੇ ਜਿਹੜਾ ਮੇਲਾ ਹੈ 3 ਤੋਂ ਲੈ ਕੇ 7 ਦਿਨ ਤੱਕ ਚੱਲਦਾ ਹੈ। ਅਨੰਤ ਚੌਦਸ ਦੇ ਦਿਨ ਮੇਲੇ ਦੀ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ ਤੇ ਮੇਲਾ ਜਿਹੜਾ ਹੈ ਅਨੰਤ ਚੌਦਸ ਤੋਂ 3 ਦਿਨ ਪਹਿਲਾਂ ਸ਼ੁਰੂ ਹੋ ਜਾਂਦਾ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇਸ ਵਕਤ ਅਸੀਂ ਸ਼੍ਰੀ ਸਿੱਧ ਬਾਬਾ ਸੋਢਲ ਮੰਦਿਰ ਦੇ ਵਿੱਚ ਖੜੇ ਹਾਂ, ਜਿੱਥੇ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਭਾਰੀ ਜਿਹੜੀ ਹੈ ਕਤਾਰ ਲੱਗੀ ਹੋਈ ਹੈ, ਲਾਈਨ ਲੱਗੀ ਹੋਈ ਹੈ। ਸਭ ਜਿਹੜੇ ਦਰਸ਼ਨ ਕਰਨ ਵਾਸਤੇ ਲੋਕ ਇੱਥੇ ਬੜੀ ਆਸਥਾ ਦੇ ਨਾਲ, ਬੜੀ ਭਾਵਨਾ ਦੇ ਨਾਲ ਪਹੁੰਚੇ ਨੇ। ਇਹ ਦਿਨ ਬਹੁਤ ਖਾਸ ਹੈ, ਜਿੱਥੇ ਧਾਰਮਿਕ ਦ੍ਰਿਸ਼ਟੀ ਦੇ ਨਾਲ ਜੁੜਿਆ ਹੋਇਆ ਹੈ, ਧਾਰਮਿਕ ਮਹੱਤਤਾ ਨਾਲ ਜੁੜਿਆ ਹੋਇਆ, ਉੱਥੇ ਹੀ ਜਿਹੜਾ ਇਹ ਦਿਨ ਹੈ ਉਹ ਭਾਈਚਾਰੇ ਦੇ ਨਾਲ ਵੀ ਜੁੜਿਆ ਹੋਇਆ ਹੈ। ਸਾਡੇ ਨਾਲ ਬਹੁਤ ਸਾਰੇ ਇੱਥੇ ਜਿਹੜੇ ਸ਼ਰਧਾਲੂ ਨੇ, ਬਹੁਤ ਸਾਰੇ ਇੱਥੇ ਸਿਆਸਤਦਾਨ ਜਿਹੜੇ ਨੇ ਉਹ ਪਹੁੰਚੇ ਨੇ। ਅੱਜ ਸੋਢਲ ਦਾ ਮੇਲਾ ਹੈ ਤੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਇਸ ਖਾਸ ਦਿਨ ਤੇ?
ਦੇਖੋ ਜੀ, ਅੱਜ ਸਿੱਧ ਬਾਬਾ ਸੋਢਲ ਜੀ ਦਾ ਮੇਲਾ, ਵਾਰਸ਼ਿਕ ਮੇਲਾ ਚੱਲ ਰਿਹਾ ਹੈ। ਇਹ ਬਹੁਤ ਹੀ ਪੂਰੇ ਹਿੰਦੁਸਤਾਨ ਦਾ ਹੀ ਨਹੀਂ, ਪੂਰੇ ਦੇਸ਼ ਵਿਦੇਸ਼ ਤੋਂ ਇੱਥੇ ਸੰਗਤਾਂ ਆਉਂਦੀਆਂ ਹੈ, ਤਾਂ ਉਹ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਆ, ਉਹ ਢੋਲ ਦੇ ਨਾਲ, ਬੈਂਡ ਬਾਜਿਆਂ ਦੇ ਨਾਲ ਆ ਕੇ ਮੱਥਾ ਟੇਕਦੇ ਆ, ਤਾਂ ਧੰਨਵਾਦ ਕਰਦੇ ਆ ਬਾਬਾ ਜੀ ਦਾ। ਤਾਂ ਬਾਕੀ ਦੂਰੋਂ ਦੂਰੋਂ ਸਾਰੇ ਆ ਰਹੇ ਆ, ਸਾਡੇ ਸਾਬਕਾ ਸੀਐਮ ਸਾਹਿਬ ਵੀ, ਚੰਨੀ ਸਾਹਿਬ ਵੀ ਆਏ ਹੋਏ ਆ। ਤਾਂ ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੇਸ਼ ਵਿਦੇਸ਼ 'ਚ ਬੈਠੇ ਸਾਰੇ ਸੰਗਤਾਂ ਨੂੰ ਸਿੱਧ ਬਾਬਾ ਸੋਢਲ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਇਸ ਖਾਸ ਮੁਬਾਰਕ ਦਿਨ ਤੇ ਬੇਦੀ ਸਾਹਿਬ ਸਾਡੇ ਨਾਲ ਜੁੜੇ ਨੇ, ਇਸ ਮੁਬਾਰਕ ਮੌਕੇ ਤੇ ਕੀ ਕਹਿਣਾ ਚਾਹੋਗੇ?
ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸਿੱਧ ਬਾਬਾ ਸੋਢਲ ਦਾ ਮੇਲਾ ਹੈ, ਇਤਿਹਾਸਿਕ ਮੇਲਾ ਹੈ।
ਔਰ ਜੋ ਵੀ ਇੱਥੇ ਮੇਰੀਆਂ ਮਾਤਾਵਾਂ ਭੈਣਾਂ ਜੋ ਵੀ ਮਨੋਕਾਮਨਾ ਆਪਣੇ ਮਨ 'ਚ ਲੈ ਕੇ ਆਉਂਦੀਆਂ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਸੋ ਮੈਂ ਅੱਜ ਦੇ ਇਸ ਮੇਲੇ ਦੇ ਉੱਪਰ ਸਭ ਨੂੰ ਬਹੁਤ ਬਹੁਤ ਵਧਾਈ ਦੇਣਾ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਐਮਐਲਏ ਸਾਹਿਬ ਸਾਡੇ ਨਾਲ ਨੇ, ਕੀ ਕਹਿਣਾ ਚਾਹੋਗੇ ਇਸ ਮੁਬਾਰਕ ਦਿਨ ਤੇ?
ਦੇਖੋ, ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਬਾਬਾ ਸੋਢਲ ਜੀ ਦਾ ਜਲੰਧਰ ਤੇ ਔਰ ਪੰਜਾਬ ਤੇ ਇਨਸਾਨੀਅਤ ਤੇ ਵਿਸ਼ਵਾਸ ਬਣਿਆ ਰਵੇ ਔਰ ਇਸੇ ਤਰ੍ਹਾਂ ਹੀ ਇਨਸਾਨੀਅਤ ਦੀ ਸੇਵਾ ਜਿਹੜੀ ਹੁੰਦੀ ਰਹੇ।
ਬਹੁਤ ਬਹੁਤ ਧੰਨਵਾਦ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਕਿਰਨ ਧੀਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਸੁਲਤਾਨਪੁਰ ਲੋਧੀ ਤੋਂ।
ਸੁਲਤਾਨਪੁਰ ਲੋਧੀ ਤੋਂ। ਇਕੱਲੇ ਆਏ ਹੋ ਜਾਂ ਪਰਿਵਾਰ ਨਾਲ?
ਪਰਿਵਾਰ ਨਾਲ ਆਏ ਆ ਜੀ।
ਪਰਿਵਾਰ ਦੇ ਨਾਲ ਆਏ ਹੋ ਤੇ ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਆ।
ਦਰਸ਼ਨ ਕਰ ਲਏ?
ਬਹੁਤ ਦਰਸ਼ਨ ਕਰ ਲਏ, ਖੁੱਲੇ ਦਰਸ਼ਨ ਹੋ ਗਏ। ਐਤਕੀ ਅੱਗੇ ਨਾਲੋਂ ਰਸ਼ ਬਹੁਤ ਘੱਟ ਹੈ, ਉਹ ਬਾਰਿਸ਼ਾਂ ਬੁਰਸ਼ਾਂ ਕਰਕੇ, ਪਰ ਇਹਨਾਂ ਦੀ ਮੰਨਤ ਬਹੁਤ ਆ। ਆਪਾਂ ਤਾਂ ਇੱਕ ਇੱਕ ਪਲ ਪਲ ਤੇ ਇਹਨਾਂ ਨੂੰ ਮੰਨਦੇ ਆ।
ਮਨ ਖੁਸ਼ ਹੋ ਗਿਆ ਦਰਸ਼ਨ ਕਰਕੇ ਅੱਜ ਖੁੱਲੇ ਦਰਸ਼ਨ, ਜਿੱਥੇ ਜਿੱਥੇ ਇੱਕ ਸੈਕਿੰਡ ਵਾਸਤੇ ਦਰਸ਼ਨ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਭਾਰੀ ਰਸ਼ ਕਰਕੇ, ਉੱਥੇ ਅੱਜ ਖੁੱਲੇ ਦਰਸ਼ਨ ਹੋ ਰਹੇ।
ਖੁੱਲੇ ਦਰਸ਼ਨ ਹੋ ਗਏ, ਬਹੁਤ ਮਨ ਪ੍ਰਸੰਨ ਹੋ ਗਏ। ਹਾਂਜੀ, ਮਨ ਪ੍ਰਸੰਨ।
ਤੇ ਸੁਲਤਾਨਪੁਰ ਲੋਧੀ ਦੀ ਜੇ ਗੱਲ ਕਰੀਏ, ਹੜ੍ਹ ਨਾਲ ਪ੍ਰਭਾਵਿਤ ਬਹੁਤ ਜ਼ਿਆਦਾ ਹੋਇਆ ਹੈ ਤੇ ਤੁਹਾਡੇ ਘਰ ਦੀ ਜੇ ਮੈਂ ਗੱਲ ਕਰਾਂ, ਪਾਣੀ ਕਿੰਨਾ ਕੁ ਆਇਆ ਇਸ ਵਾਰ?
ਪਾਣੀ ਤਾਂ ਬਹੁਤ ਆ, ਸਾਰੇ ਪਿੰਡਾਂ 'ਚ ਬਹੁਤ ਜ਼ਿਆਦਾ, ਪਰ ਸ਼ਹਿਰਾਂ 'ਚ ਘੱਟ ਆ। ਸਿਟੀ 'ਚ ਉਧਰ ਬਈ ਆ ਜਿਹੜੀ ਹਨਾ, ਕਾਲੀ ਬਈ ਜਿਹਨੂੰ ਬਾਬੇ ਦੀ ਬਈ ਕਹਿੰਦੇ ਆ, ਉਹ ਮਤਲਬ ਕਾਫੀ ਭਰ ਚੁੱਕੀ, ਪਿੰਡਾਂ ਵੱਲ ਜਾ ਚੁੱਕੀ, ਸ਼ਹਿਰ ਵੱਲ ਘੱਟ। ਇਹ ਮੇਰੇ ਵੱਡੇ ਜਠਾਣੀ ਆ, ਉਹ ਬੱਚੇ ਖੜੇ ਆ, ਆਹ ਪੋਤਾ, ਇਹਦੀ ਸੁਖਨਾ, ਇਹਦੀ ਵੀ ਸੁਖਨਾ। ਦੋ ਬੱਚੇ ਬਾਹਰ ਆ, ਉਹਨਾਂ ਦੀ ਸੁਖਨਾ ਲਾਹਣਾ, ਟੋਪਾ ਚੜਾਉਣਾ ਹੈ।
ਅੱਛਾ ਆਂਟੀ ਜੀ, ਇੱਥੇ ਮੈਂ ਪੁੱਛਣਾ ਚਾਹੂੰਗੀ, ਲੋਕ ਮੰਨਤ ਮੰਗਣ ਆਉਂਦੇ ਆ ਇੱਥੇ, ਦੂਰੋਂ ਦੂਰੋਂ ਆਉਂਦੇ ਆ, ਤੇ ਜਦੋਂ ਮੰਨਤ ਪੂਰੀ ਹੋ ਜਾਂਦੀ ਹੈ, ਬਾਬਾ ਸੋਢਲ ਦੀ ਕਿਰਪਾ ਹੋ ਜਾਂਦੀ ਹੈ, ਤੇ ਕਿਸ ਤਰ੍ਹਾਂ ਜਿਹੜਾ ਹੈ ਉਹਨਾਂ ਦਾ ਸ਼ੁਕਰੀਆ ਕੀਤਾ ਜਾਂਦਾ ਹੈ? ਕੋਈ ਖਾਸ ਤਰੀਕਾ ਹੈ ਜਾਂ ਕਿਸ ਤਰ੍ਹਾਂ, ਉਸ ਬਾਰੇ ਦੱਸੋ।
ਨਹੀਂ, ਉਹ ਟੋਪਾ ਹੀ ਹੁੰਦਾ। ਹਾਂਜੀ, ਉਹ ਟੋਪਾ ਚੜਦਾ, ਜੁੱਟ ਚੜੇ, ਸੋਗੀ ਚੜੇ, ਮੱਠੀਆਂ ਦਾ ਹੁੰਦਾ, ਇਹ ਆਪਣਾ ਆਪਣਾ ਸੁੱਖਣ ਦਾ ਹੁੰਦਾ ਬਈ ਕਿੱਦਾਂ ਸੁੱਖਣਾ।
ਬਾਬਾ ਸੋਢਲ ਜੀ ਦਾ ਚੱਡਾ ਬਰਾਦਰੀ ਦਾ ਬਹੁਤ ਖਾਸ ਰਿਸ਼ਤਾ ਸੀਗਾ, ਉਸ ਬਾਰੇ ਦੱਸੋ।
ਮੇਰੇ ਪੇਕੇ ਆ ਚੱਡੇ, ਮੈਂ ਇੱਥੋਂ ਮੁੰਡੇ ਆਪਣੇ ਸੁੱਖਣਾ ਸੁੱਖ ਕੇ ਲਿੱਤੇ।
ਤੇ ਤੁਹਾਡੇ ਘਰ ਇਸ ਦਿਨ ਤੇ ਕੀ ਕੁਝ ਖਾਸ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਮਨਾਇਆ ਜਾਂਦਾ ਹੈ?
ਇਹ ਤਾਂ ਮਨਾਇਆ ਜਾਂਦਾ ਜਦੋਂ ਕਾਮਨਾ ਪੂਰੀਆਂ ਹੋ ਜਾਂਦੀਆਂ, ਚੱਡਰ ਪਾ ਦਿਆ, ਇਹ ਸਾਰੀ ਮਾਨਤ ਆ। ਜੋ ਉਹਨਾਂ ਨੇ ਕੜਾਹੀ 'ਚ ਖਾਣਾ, ਤਵੇ ਦਾ ਨਹੀਂ ਖਾਣਾ। ਹਾਂ, ਮੱਠੀ ਮੂੰਹ ਜ਼ਰੂਰ ਲਾਈ ਦੀ ਆ। ਮੈਨੂੰ ਇਹ ਕਿ ਮਿਲੀ, ਮੇਰੀ ਤ੍ਰਿਸ਼ਨਾ ਨਹੀਂ ਪੂਰੀ ਹੁੰਦੀ ਪਈ, ਮੈਨੂੰ ਮੱਠੀ ਜ਼ਰੂਰ ਚਾਹੀਦੀ ਆ, ਮੇਰੀ ਉਹਦੇ 'ਚ ਕਾਮਨਾ ਪੂਰੀ ਹੋਣੀ ਆ।
ਤੁਸੀਂ ਮੱਠੀ ਦੀ ਗੱਲ ਕੀਤੀ ਹੈ, ਸਿਰਫ ਚੱਡਾ ਬਿਰਾਦਰੀ ਦੇ ਲੋਕ ਚੜਾਉਂਦੇ ਜਾਂ ਫਿਰ ਸਾਰੀ ਸੰਗਤ ਜਿਹੜੀ ਮੱਥਾ ਟੇਕਣ ਆਈ ਸ਼ਰਧਾਲੂ, ਉਹ ਵੀ ਚੜਾਉਂਦੇ ਆ?
ਉਹ ਪ੍ਰਸ਼ਾਦ ਸਾਰੇ ਚੜਾਉਂਦੇ ਆ।
ਪ੍ਰਸ਼ਾਦ ਸਾਰੇ ਜਿਨ੍ਹਾਂ ਨੇ ਸੁੱਖਿਆ ਹੁੰਦਾ ਨਾ, ਉਹ ਚੜਾਉਂਦੇ ਆ। ਹੁਣ ਜਿੱਦਾਂ ਮੈਂ ਆਵਾਂ, ਮੇਰਾ ਮੁੰਡਾ, ਉਹਦਾ ਮੈਂ ਸੋਗੀ ਚੜਾਂ ਹਰ ਸਾਲ। ਮੈਂ ਆਵਾਂ ਨਾ ਆਵਾਂ, ਉਹਨਾਂ ਦੀ ਸੋਗੀ ਦਾ ਪ੍ਰਸ਼ਾਦ ਜ਼ਰੂਰ ਆਏਗਾ, ਭਾਵੇਂ ਕਿਸੇ ਦੇ ਹੱਥ ਵੀ ਆਵੇ।
ਅੱਜ ਵੀ ਤੁਸੀਂ ਮੰਨਤ ਪੂਰੀ ਹੋਣ ਤੋਂ ਬਾਅਦ ਆਏ ਹੋ?
ਹਾਂਜੀ, ਮੰਨਤ ਪੂਰੀ।
ਤੇ ਕੀ ਕੁਝ ਨਵੀਂ ਮੰਨਤ ਮੰਗੀ ਬਾਬਾ ਜੀ ਤੋਂ?
ਬਾਬਾ ਜੀ ਕੋ ਮੇਰੇ 10 ਸਾਲਾਂ ਬਾਅਦ ਮੁੰਡਾ ਹੋਇਆ। ਬਾਬਾ ਜੀ ਨੇ ਕਿਰਪਾ ਕੀਤੀ ਬਹੁਤ ਜ਼ਿਆਦਾ। ਹਾਂ, ਬਸ ਉਹਨਾਂ ਦੀ ਮਿਹਰ ਹੀ ਚਾਹੀਦੀ ਹੈ।
ਦੂਰੋਂ ਦੂਰੋਂ ਜਿਹੜੇ ਲੋਕ ਨੇ ਮੰਨਤਾਂ ਲੈ ਕੇ ਆ ਰਹੇ ਨੇ, ਇੱਥੇ ਨਤਮਸਤਕ ਹੋ ਰਹੇ ਨੇ। ਇਸੀ ਵਿੱਚ ਇੰਸਟਾਗ੍ਰਾਮ ਤੇ ਰੀਲਸ ਨਾਲ ਲੋਕਾਂ ਨੂੰ ਐਂਟਰਟੇਨ ਕਰਨ ਵਾਲੇ ਜਿਹੜੇ ਚਿਹਰੇ ਨੇ, ਜਿਨ੍ਹਾਂ ਦਾ ਲੋਕਾਂ ਦੀ ਜ਼ਿੰਦਗੀ ਵਿੱਚ ਬਹੁਤ ਖਾਸ ਰੋਲ ਹੁੰਦਾ ਹੈ, ਤੇ ਸਾਡੇ ਨਾਲ ਜੁੜੇ ਨੇ। ਮੈਡਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਸਿਮਰਨ।
ਜੀ, ਇਸ ਖਾਸ ਮੌਕੇ ਤੇ ਸਿਮਰਨ ਜੀ ਕੀ ਕਹਿਣਾ ਚਾਹੋਗੇ?
ਇਸ ਮੌਕੇ ਤੇ ਇਹੀ ਕਹਿਣਾ ਚਾਹਾਂਗੇ ਵੀ ਐਤਕੀ ਮੇਲਾ ਤਾਂ ਘੱਟ ਲੱਗਿਆ ਕਿ ਜਿੱਦਾਂ ਰਸ਼ ਘੱਟ ਆ, ਵੀ ਜਿੱਦਾਂ ਹੜ੍ਹ ਆਏ, ਪਾਣੀ ਆਏ, ਉਹਨਾਂ ਕਰਕੇ ਥੋੜਾ ਰਸ਼ ਘੱਟ ਆ। ਬਾਕੀ ਮੇਲਾ ਹਰ ਸਾਲ ਲੱਗਦਾ, ਬਹੁਤ ਵਧੀਆ ਲੱਗਦਾ ਬਾਬਾ ਜੀ ਦਾ ਮੇਲਾ।
ਤੁਸੀਂ ਹਰ ਸਾਲ ਆਉਂਦੇ ਹੋ ਜਾਂ ਪਹਿਲੀ ਵਾਰ ਆਏ ਹੋ?
ਨਹੀਂ, ਅਸੀਂ ਹਰ ਸਾਲ ਆਉਂਦੇ ਹਾਂ। ਹਾਂਜੀ, ਅਸੀਂ ਇੱਥੇ ਲੋਕਲ ਆ, ਹਰ ਸਾਲ ਦੇਖੀਦਾ ਮੇਲਾ, ਵਧੀਆ ਲੱਗਦਾ। ਇਸ ਟਾਈਮ ਬਹੁਤ ਭੀੜ ਹੁੰਦੀ ਆ, ਬਟ ਅੱਜ ਨਹੀਂ ਹੈਗੀ ਭੀੜ ਇੰਨੀ।
ਸਵੇਰ ਦੀ ਮਤਲਬ ਭੀੜ ਇੰਨੀ ਹੈ ਜਾਂ ਫਿਰ ਸ਼ਾਮ ਵੇਲੇ ਵਧੀ ਹੈ ਹੁਣ?
ਇੱਥੇ ਸਵੇਰੇ ਵੀ ਵਧੀਆ ਹੈ, ਸ਼ਾਮੀ ਵੀ ਵਧੀਆ, ਹਰ ਵੇਲੇ ਰਸ਼ ਹੁੰਦਾ, ਹਰ ਵੇਲੇ ਭੀੜ ਹੁੰਦੀ ਆ। ਵਧੀਆ ਹੁੰਦਾ ਮੇਲਾ, 4-5 ਦਿਨ ਦਾ ਮੇਲਾ ਹੁੰਦਾ, ਜਦ ਕਿ ਐਤਕੀ 2 ਦਿਨ ਦਾ ਹੀ ਲੱਗਿਆ ਮੇਲਾ।
ਐਤਕੀ 2 ਦਿਨ ਦਾ, ਮੀਂਹ ਕਰਕੇ ਜਿਹੜਾ ਹੈ, ਅੱਗੇ ਕਿੱਥੇ 7-7 ਦਿਨ ਮੇਲਾ ਚੱਲਦਾ ਹੈ, 2 ਦਿਨ ਦਾ ਇਸ ਵਾਰੀ ਜਿਵੇਂ ਸਾਰੇ ਇੰਤਜ਼ਾਮ ਕੀਤੇ ਗਏ ਨੇ। ਮੰਦਰ ਮੱਥਾ ਟੇਕ ਲਿਆ ਜਾਂ ਹਜੇ ਜਾਣਾ ਹੈ ਤੁਸੀਂ?
ਅਸੀਂ ਮੰਦਰ ਮੱਥਾ ਟੇਕ ਲਿਆ।
ਤੇ ਹੁਣ ਖਰੀਦਦਾਰੀ ਕਰਨ ਜਾ ਰਹੇ ਹੋ, ਝੂਲੇ ਲੈਣ?
ਹੁਣ ਨੀਚੇ ਮੱਥਾ ਟੇਕਣ ਜਾ ਰਹੇ ਹਾਂ, ਨੀਚੇ ਮੱਥਾ ਟੇਕ ਕੇ ਫਿਰ ਜਾਵਾਂਗੇ, ਝੂਲੇ ਬੱਚਿਆਂ ਨੂੰ ਦਿਲਾਵਾਂਗੇ। ਹਾਂਜੀ।
ਅੱਛਾ ਮੈਮ, ਤੁਹਾਡੇ ਤੋਂ ਪੁੱਛਣਾ ਚਾਹੂੰਗੀ, ਤੁਹਾਡੇ ਹੱਥ ਵਿੱਚ ਦੁੱਧ ਦਾ ਪੈਕੇਟ ਹੈ, ਇਹ ਮੈਂ ਪੁੱਛਣਾ ਚਾਹੂੰਗੀ ਇਹ ਕਾਹਦੇ ਵਾਸਤੇ ਹੈ? ਤੇ
ਇਹ ਬਾਬਾ ਜੀ ਦੇ ਲਈ ਅਸੀਂ ਚੜ੍ਹਾਉਣ ਚੱਲੇ ਬਾਬਾ ਜੀ ਦੇ ਦਰਬਾਰ ਤੇ। ਹਾਂਜੀ।
ਸਰੋਵਰ ਦੇ ਵਿੱਚ ਦੁੱਧ ਦਾ ਅਭਿਸ਼ੇਕ ਕੀਤਾ ਜਾਂਦਾ ਹੈ ਜੀ। ਤੇ ਹੋਰ ਕੀ ਖਾਸ ਤਰ੍ਹਾਂ ਮਤਲਬ ਜਿਹੜੀ ਹੈ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ?
ਖਾਸ ਮੈਡਮ ਇਹ ਆ ਕਿ ਆਪਾਂ ਬਾਬਾ ਜੀ ਨੂੰ ਮੰਨਦੇ ਆ, ਇੱਥੇ ਸੇਵਾਦਾਰ ਬਹੁਤ ਆਉਂਦੇ ਆ, ਆਪਣੀਆਂ ਇੱਛਾ ਲੈ ਕੇ ਆਉਂਦੇ ਆ, ਇੱਛਾ ਅਨੁਸਾਰ ਉਹਨਾਂ ਦੀਆਂ ਪੂਰੀਆਂ ਵੀ ਹੁੰਦੀਆਂ ਆ, ਤੇ ਉਹ ਢੋਲ ਨਾਲ ਆਪਣੀਆਂ ਮਨੋਕਾਮਨਾ ਇੱਥੇ ਪੂਰੀਆਂ ਕਰਨ ਆਉਂਦੇ ਆ ਜੀ। ਆਪਣਾ ਜੋ ਆਪਣਾ ਸੁੱਖ ਦੇ ਆ, ਉਹ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਜੀ।
ਜਿਵੇਂ ਕਿ ਤੁਸੀਂ ਜਾਣਦੇ ਹੋ, ਬਹੁਤ ਸਾਰੇ ਜਿਹੜੇ ਲੋਕ ਨੇ ਇੱਥੇ ਜੁੜੇ ਨੇ, ਬੱਚਿਆਂ ਦੀ ਗੱਲ ਕਰੀਏ, ਵੱਡਿਆਂ ਦੀ ਗੱਲ ਕਰੀਏ, ਬਜ਼ੁਰਗਾਂ ਦੀ, ਸਭ ਬੜੇ ਹੀ ਚਾਅ ਦੇ ਨਾਲ, ਬੜੀ ਹੀ ਆਸਥਾ ਭਾਵਨਾ ਦੇ ਨਾਲ ਮੰਦਿਰ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਤੇ ਬਾਬਾ ਸੋਢਲ ਦੇ ਅੱਗੇ ਨਤਮਸਤਕ ਹੋ ਰਹੇ ਨੇ। ਹੁਣ ਅਸੀਂ ਸਰੋਵਰ ਦੇ ਵਿੱਚ ਚੱਲਾਂਗੇ ਤੇ ਉੱਥੇ ਜਾ ਕੇ ਲੋਕਾਂ ਨਾਲ ਕਰਾਂਗੇ ਗੱਲਬਾਤ ਕਿ ਕਿਸ ਤਰ੍ਹਾਂ ਉਹ ਅੱਜ ਇੱਥੇ ਪਹੁੰਚੇ ਨੇ, ਕਿਸ ਤਰ੍ਹਾਂ ਮੇਲੇ ਜਿਹੜਾ ਹੈ, ਮੇਲੇ ਦਾ ਉਹ ਆਨੰਦ ਉਠਾ ਰਹੇ ਨੇ ਆਪਣੇ ਪਰਿਵਾਰ ਦੇ ਨਾਲ। ਸ਼੍ਰੀ ਸਿੱਧ ਬਾਬਾ ਸੋਢਲ ਮੰਦਿਰ ਵਿੱਚ ਅਸੀਂ ਪਹੁੰਚੇ ਹਾਂ ਇਸ ਵਕਤ ਤੇ ਹੁਣ ਅਸੀਂ ਪੌੜੀਆਂ ਤੋਂ ਉਤਰ ਕੇ ਨੀਚੇ ਤਲਾਬ ਵਿੱਚ ਆ ਗਏ ਹਾਂ। ਇਹ ਜਿਹੜੀ ਜਗ੍ਹਾ ਤੁਸੀਂ ਦੇਖ ਸਕਦੇ ਹੋ, ਇਹ ਪਹਿਲਾਂ ਤਲਾਬ ਹੁੰਦੀ ਸੀ, ਜਿੱਥੇ ਹੁਣ ਇਸ ਵਕਤ ਮੁੱਖ ਸਰੋਵਰ ਹੈ ਤੇ ਜਿੱਥੇ ਬਾਬਾ ਸੋਢਲ ਦੀ ਸ਼ੇਸ਼ਨਾਗ ਦੇ ਰੂਪ ਵਿੱਚ ਜਿਹੜੀ ਹੈ ਮੂਰਤੀ ਬਣੀ ਹੋਈ ਹੈ, ਜਿੱਥੇ ਲੋਕ ਦਰਸ਼ਨ ਕਰਦੇ ਨੇ।
ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਉਹ ਸ਼ੇਸ਼ ਨਾਗ ਦੀ ਜਿਹੜੀ ਬਾਬਾ ਸੋਢਲ ਦੀ ਮੂਰਤ ਹੈ, ਉਹਨਾਂ ਤੇ ਦੁੱਧ ਦਾ ਜਿਹੜਾ ਹੈ, ਦੁੱਧ ਨਾਲ ਜਿਹੜਾ ਹੈ ਉਹਨਾਂ ਨੂੰ ਨਹਿਲਾਉਂਦੀਆਂ ਨੇ ਤੇ ਦੁੱਧ ਦਾ ਹੀ ਜਿਹੜਾ ਹੈ ਛਿੱਟਾ ਮਾਰਦੀਆਂ ਅੱਖਾਂ ਵਿੱਚ ਤੇ ਨਾਲ ਹੀ ਜਿਹੜਾ ਇਸ ਨੂੰ ਹੀ ਅੰਮ੍ਰਿਤ ਵਾਂਗ ਚਰਨਾਮ੍ਰਿਤ ਸਮਝ ਕੇ ਲੈਂਦੀਆਂ ਨੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਲੱਗ-ਅਲੱਗ ਦੂਰੋਂ ਦੂਰੋਂ ਲੋਕ ਆਏ ਨੇ। ਨਮਸਤੇ ਜੀ, ਬਾਬਾ ਸੋਢਲ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੈ ਹੋ, ਜੈ ਬਾਬਾ ਸੋਢਲ।
ਕਿੱਥੋਂ ਆਏ ਹੋ?
ਅਸੀਂ ਇੱਥੋਂ ਲੋਕਲ ਹੀ ਆਏ ਹਾਂ।
ਲੋਕਲ ਹੀ ਆਏ ਹੋ।
ਖੁਰਲਾ ਕਿੰਗਰਾ।
ਲਾਈਵ ਤਸਵੀਰਾਂ ਵੇਖ ਰਹੇ ਹੋ ਤੁਸੀਂ ਸੋਢਲ ਮੇਲੇ ਦੀਆਂ। ਇਹ ਮੇਲਾ ਜਿਹੜਾ ਹੈ ਸਿਰਫ ਧਾਰਮਿਕ ਨਜ਼ਰੀਏ ਨਾਲ ਨਹੀਂ, ਬਲਕਿ ਹਿੰਦੂ ਸਿੱਖ ਜਿਹੜਾ ਭਾਈਚਾਰਾ ਹੈ ਉਸ ਨੂੰ ਵੀ ਜਿਹੜਾ ਹੈ ਦਰਸਾਉਂਦਾ ਹੈ। ਪਿੱਛੇ ਜਿਹੜਾ ਹੈ ਢੋਲ ਨਗਾਰੇ ਦੀਆਂ ਆਵਾਜ਼ਾਂ ਆ ਰਹੀਆਂ ਹੈ ਤੇ ਮਾਫੀ ਚਾਹੂੰਗੀ ਦਰਸ਼ਕਾਂ ਤੋਂ ਜੇਕਰ ਉਹਨਾਂ ਨੂੰ ਥੋੜੀ ਆਵਾਜ਼ ਜਿਹੜੀ ਹੈ ਘੱਟ ਆ ਰਹੀ ਹੈ, ਕਿਉਂਕਿ ਖੁਸ਼ੀ ਦਾ ਦਿਨ ਹੈ। ਹਰ ਲੋਕ ਜਿਹੜੇ ਨੇ ਇੱਥੇ ਸ਼ਰਧਾਲੂ ਜਿਹੜੇ ਪਹੁੰਚੇ ਨੇ, ਉਹ ਇਹ ਦਿਨ ਜਿਹੜਾ ਹੈ ਖੁਸ਼ੀ ਦੇ ਨਾਲ ਮਨਾ ਰਹੇ ਨੇ, ਢੋਲ ਵੱਜ ਰਹੇ ਨੇ ਤੇ ਬਾਬਾ ਸੋਢਲ ਨੂੰ ਜਿਹੜਾ ਹੈ ਨਤਮਸਤਕ ਹੋ ਰਹੇ ਨੇ। ਬਾਬਾ ਜੀ ਨਮਸਤੇ।
ਸਤਿ ਸ਼੍ਰੀ ਅਕਾਲ ਜੀ।
ਇਸ ਖਾਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਇਹ ਹਰ ਸਾਲ ਬਾਬਾ ਜੀ ਦਾ ਮੇਲਾ ਆਉਂਦਾ ਜੀ, ਸੋਢਲ ਦਾ, ਬਾਬੇ ਦਾ, ਤੇ ਸਾਰੀਆਂ ਸੰਗਤਾਂ ਆਉਂਦੀਆਂ, ਬਾਹਰੋਂ ਵੀ ਆਉਂਦੀਆਂ ਜੀ। ਔਰ ਦੁਬਈ ਦੀ, ਅਮਰੀਕਾ ਤੋਂ, ਇੰਗਲੈਂਡ ਤੋਂ, ਜਰਮਨ ਤੋਂ, ਬੰਬੇ ਤੋਂ, ਕਲਕੱਤੇ ਤੋਂ, ਦਿੱਲੀ ਤੋਂ, ਗੁਰਦਾਸਪੁਰ ਤੋਂ, ਜਲੰਧਰ ਤੋਂ, ਹੁਸ਼ਿਆਰਪੁਰ ਤੋਂ, ਲੁਧਿਆਣੇ ਤੋਂ, ਬਠਿੰਡਾ, ਬਰਨਾਲਾ, ਤਲਵੰਡਰ, ਅੰਮ੍ਰਿਤਸਰ, ਹੁਸ਼ਿਆਰਪੁਰ, ਸੁਲਤਾਨਪੁਰ, ਸਾਰੇ ਸ਼ਹਿਰ ਤੋਂ ਆਉਂਦੀ ਸੰਗਤਾਂ, ਦਰਸ਼ਨ ਕਰਕੇ ਮਹਾਰਾਜ ਮਨੋਕਾਮਨਾ ਪੂਰੀਆਂ ਕਰਦੇ ਨੇ ਬਾਬਾ ਜੀ। ਜੈਕਾਰਾ ਭੋਲਾ ਹਰੀ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਤੁਸੀਂ ਗੱਲ ਕੀਤੀ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਆਉਂਦੀਆਂ ਵਾ, ਸਿਰਫ ਪੰਜਾਬ ਵਿੱਚੋਂ ਹੀ ਆਉਂਦੀਆਂ ਜਾਂ ਫਿਰ ਪੰਜਾਬ ਤੋਂ ਦੂਸਰੇ ਜਿਹੜੇ ਸੂਬੇ ਨੇ ਉੱਥੋਂ ਵੀ ਆਉਂਦੀਆਂ ਇਹ ਸੰਗਤਾਂ?
ਸਾਰੀਆਂ ਸੰਗਤਾਂ ਦੂਰੋਂ ਹੀ ਆਉਂਦੀਆਂ ਜੀ, ਬੰਬੇ ਬਾਹਰ ਤੋਂ ਜੀ, ਇੰਗਲੈਂਡ ਤੋਂ, ਅਮਰੀਕਾ ਤੋਂ, ਜਰਮਨ ਤੋਂ, ਅਫਰੀਕਾ ਤੋਂ, ਸਾਰੇ ਤੋਂ ਆਉਂਦੇ ਜੀ, ਚਾਈਨਾ ਤੋਂ ਵੀ ਆਉਂਦੀਆਂ ਦੁਨੀਆ ਸੰਗਤਾਂ ਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ?
ਇੰਗਲੈਂਡ ਤੋਂ ਗੋਰੇ ਆਉਂਦੇ ਜੀ ਮੱਥਾ ਟੇਕਣ ਵਾਸਤੇ।
ਮੈਂ ਪੁੱਛ ਰਹੀ ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ?
ਸਾਨੂੰ 25 ਸਾਲ ਹੋ ਗਏ ਜੀ ਇੱਥੇ ਆਉਂਦੇ ਨੂੰ ਜੀ।
25 ਸਾਲ ਤੋਂ ਇੱਥੇ ਹਰ ਸਾਲ ਮੇਲੇ ਤੇ ਆਉਂਦੇ ਹੋ। ਤੇ ਜਿਵੇਂ ਕਿ ਅਸੀਂ ਦੇਖ ਪਾ ਰਹੇ ਹਾਂ, ਖੱਤਰੀ ਜਿਹੜੀ ਇੱਥੇ ਖੇਤਰੀ ਹੈ, ਖੇਤਰੀ ਬਹੁਤ ਸਾਰੇ ਲੋਕਾਂ ਨੇ ਜਿਹੜੀ ਹੈ ਇੱਥੇ ਬੀਜ ਰਹੇ, ਇਹਦੀ ਕੀ ਮਾਨਤਾ ਹੈ, ਇਹਦੇ ਬਾਰੇ ਦੱਸੋ।
ਇਹਨਾਂ ਦੀ ਮਾਨਤਾ ਹੈ ਜੀ, ਜਦੋਂ ਖੇਤੀ ਸਰੋਂ ਚੱਲਦੀ ਇਹਨਾਂ ਦੀ, ਜਦੋਂ ਬਾਬੇ ਦੇ ਦਰਬਾਰ ਦੀ ਪੂਰੀ ਮੁਰਾਦ ਪੂਰੀ ਹੁੰਦੀ ਜੀ। ਬੋਲ ਸਾਚੇ ਦਰਬਾਰ ਕੀ ਜੈ।
ਤੁਸੀਂ ਵੇਖ ਸਕਦੇ ਹੋ ਸਾਹਮਣੇ ਜਿਹੜਾ ਹੈ ਸਰੋਵਰ ਹੈ, ਜਿਸ ਵਿੱਚ ਬਾਬਾ ਸੋਢਲ ਦੀ ਜਿਹੜੀ ਹੈ ਨਾਗ ਦੇਵਤਾ ਦੇ ਰੂਪ ਵਿੱਚ ਜਿਹੜੀ ਮੂਰਤੀ ਹੈ, ਇਹ ਮੂਰਤੀ ਦੇ ਜਿਹੜੇ ਲੋਕ ਨੇ ਜਿੰਨੇ ਵੀ ਦਰਸ਼ਨ ਕਰਨ ਆਉਂਦੇ ਨੇ, ਦੁੱਧ ਨਾਲ ਜਿਹੜਾ ਹੈ ਉਹਨਾਂ ਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ ਤੇ ਫਿਰ ਇਹ ਦੁੱਧ ਹੀ ਪ੍ਰਸ਼ਾਦ ਦੇ ਵਜੋਂ ਛਿੱਟੇ ਮਾਰਦੇ ਨੇ ਤੇ ਨਾਲ ਹੀ ਨਾਲ ਲੋਕ ਜਿਹੜਾ ਹੈ ਅੰਮ੍ਰਿਤ ਵਾਂਗ ਇਸ ਨੂੰ ਪੀਂਦੇ ਹਨ। ਢੋਲ ਧਮਾਕਿਆਂ ਦੀ ਆਵਾਜ਼ ਦੇ ਵਿੱਚ ਇਹ ਜਿਹੜਾ ਤਿਉਹਾਰ ਹੈ, ਬਹੁਤ ਖਾਸ ਤਿਉਹਾਰ ਹੈ। ਅਨੰਤ ਚੌਦਸ ਦਾ ਜਿਹੜਾ ਦਿਨ ਹੈ, ਇਹ ਦਿਨ ਹਰ ਪੱਖੋਂ ਇੱਕ ਨਵੀਂ ਊਰਜਾ ਲੈ ਕੇ ਆਉਂਦਾ ਹੈ।
ਇੱਥੇ ਸਿਰਫ ਪੰਜਾਬ ਦੇ ਜ਼ਿਲ੍ਹਿਆਂ ਚੋਂ ਹੀ ਨਹੀਂ, ਪਰ ਅਲੱਗ-ਅਲੱਗ ਜਿਹੜੇ ਸੂਬੇ ਹੈਗੇ ਨੇ, ਪੰਜਾਬ ਦੇ ਨਾਲ ਲੱਗਵੇਂ ਦੀ ਗੱਲ ਕਰੀਏ ਜਾਂ ਫਿਰ ਬਾਹਰੀ ਮੁਲਕਾਂ ਦੀ ਗੱਲ ਕਰੀਏ, ਲੋਕ ਜਿਹੜੇ ਨੇ ਆਸਥਾ ਦੇ ਨਾਲ ਜਿਹੜੇ ਇੱਥੇ ਪਹੁੰਚਦੇ ਨੇ। ਮੇਲੇ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਪ੍ਰਬੰਧਕ ਕਮੇਟੀ ਦੇ ਇੱਕ ਵੀਰ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਇਸ ਖਾਸ ਮੁਬਾਰਕ ਦਿਨ ਤੇ ਕੀ ਕਹਿਣਾ ਚਾਹੋਗੇ?
पहले यहाँ पे नदी होती थी, गंगा चलती थी। उसकी माँ कपड़े धो रही थी और जो बच्चा था उनका छोटा सा, वो कहते जा दोस्तों के साथ बैट बॉल खेलने गया था, नदी को चल गई बॉल और बच्चा कहने लगा, जा दोस्त कहने लगे पैसे लेकर आ। उसकी माँ कपड़े धो रही थी। उसके बाद उसकी माँ ने कपड़े ऐसे टांगे हुए थे और कपड़े गिल्ले थे और नीचे फेंके मिट्टी के बीच में। उसकी माँ कह रही मुझे कपड़े धोने दे, मैं तुझे फिर दूंगी पैसे। उसके बाद उसकी माँ ने माँ कह दिया जा डूब मर, और जा गंगा में छाल लगाई, मुड़ के कोई बाहर नहीं आया। उसकी माँ ने बहुत चलाया और बच्चा ऐसा शेष नाग बन के बाहर आया। इसलिए बाबा सोढल की सेवा हो रही है। शहर जलंधर में सेवा करने आ रहे संगत, बाबा देते आशीर्वाद, जो जाता दूध उसको आशीर्वाद मिलता जरूर। जय बाबा सोढल।
ਇੱਥੇ ਮੈਂ ਪੁੱਛਣਾ ਚਾਹਾਂਗੇ, ਬਾਬਾ ਸੋਢਲ ਨੂੰ ਜਿਹੜਾ ਹੈ ਦੁੱਧ ਦਾ ਹੀ ਇਸ਼ਨਾਨ ਕਰਵਾਇਆ ਜਾ ਰਿਹਾ ਹੈ, ਇਹਦੇ ਪਿੱਛੇ ਵੀ ਕੋਈ ਖਾਸ ਕਹਾਣੀ ਹੈ?
ਇਹ ਬਾਬਾ ਜੀ ਇਸ਼ਨਾਨ ਕਰਾ ਰਿਹਾ, ਬਾਬਾ ਜੀ ਆਸ਼ੀਰਵਾਦ ਦਿੰਦੇ ਜ਼ਰੂਰ ਹੈ, ਸਭ ਦੀਆਂ ਝੋਲੀਆਂ ਭਰਦੇ ਆ, ਦੂਰ ਦੂਰੋਂ ਆਉਂਦੇ ਸੰਗਤ, साल के बच्चा बैंड बच्चा बच्चा लेकर आते हैं, बाबा सबकी झोली भर देता है। जय बाबा सोढल, जय बाबा सोढल।
ਜਿਵੇਂ ਕਿ ਸਾਡੇ ਨਾਲ ਵੀਰ ਜੁੜੇ, ਜਿਨ੍ਹਾਂ ਨੇ ਸਾਨੂੰ ਇਸ ਮੰਦਿਰ ਦਾ ਜਿਹੜਾ ਹੈ ਇਤਿਹਾਸ ਬਾਰੇ ਜਿਹੜਾ ਹੈ ਜਾਣੂ ਕਰਵਾਇਆ, ਉਹਨਾਂ ਨੇ ਸਾਨੂੰ ਬਾਬਾ ਸੋਢਲ ਦੇ ਜੀਵਨ ਨਾਲ ਜੁੜੀ ਖਾਸ ਘਟਨਾ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਹੈ ਇੱਥੇ ਪਹਿਲਾਂ ਇੱਕ ਜਿਹੜੇ ਰਿਸ਼ੀ ਸਨ, ਉਹ ਰਿਸ਼ੀ ਮੁਨੀ ਉਹ ਰਹਿੰਦੇ ਸਨ, ਉਹਨਾਂ ਦੀ ਜਿਹੜੀ ਹੈ ਇਹ ਤਪੋ ਭੂਮੀ ਸੀ। ਇਸ ਵਾਰ ਦੀ ਅਸੀਂ ਗੱਲ ਕਰੀਏ ਮੇਲੇ ਦੀ, ਕੀ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ?
ਬਦਲਾਅ ਬਹੁਤ ਵਧੀਆ, ਜਿੱਦਾਂ ਮੌਸਮ ਖਰਾਬ ਸੀਗਾ, ਬਾਬਾ ਜੀ ਨੇ ਸਾਫ਼ ਕਰਤਾ ਮੌਸਮ ਤੇ ਸੰਗਤਾਂ ਆ ਰਹੀਆਂ ਆਪਣੀਆਂ ਆਸਾਂ ਮੁਰਾਦੀਆਂ ਪੁਜਾਉਣ ਵਾਸਤੇ। ਬਾਬਾ ਜੀ ਸਾਰਿਆਂ ਨੂੰ ਲਾਲ ਦਿੰਦੇ, ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ। ਬਹੁਤ ਸਾਲਾਂ ਤੋਂ ਚੱਲਿਆ ਆ ਰਿਹਾ ਮੇਲਾ ਬਾਬਾ ਜੀ ਦਾ, ਬੜੀਆਂ ਰੌਣਕਾਂ ਲੱਗਦੀਆਂ, ਬਹੁਤ ਵਧੀਆ ਹੈ। ਅਸੀਂ ਤਾਂ ਇੱਥੇ ਲੋਕਲ ਹੀ ਰਹਿੰਦੇ, ਰੋਜ਼ ਕੀਰਤਨ ਕਰਦੇ ਹਾਂ, ਅਸੀਂ ਕੀਰਤਨ ਮੰਡਲੀ ਵਿੱਚ ਹਾਂ, ਹੁਣੇ ਕੀਰਤਨ ਕਰਕੇ ਹਟੇ ਹਾਂ ਉੱਥੇ। ਹਾਂਜੀ।
ਤੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਮੰਦਿਰ ਦੇ ਅੰਦਰ?
ਹਾਂ, ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ, ਬਾਸ਼ੁਮਾਰ ਲੰਗਰ ਲੱਗੇ, ਹਰ ਚੀਜ਼ ਦਾ, ਹਰ ਵੈਰਾਈਟੀ ਦਾ ਲੰਗਰ ਲੱਗਿਆ ਹੋਇਆ ਜੀ। ਬਹੁਤ ਵਧੀਆ, ਬੜਾ ਆਨੰਦ ਆਉਂਦਾ, ਸਾਰੀਆਂ ਸੰਗਤਾਂ ਆਉਂਦੀਆਂ ਪੂਰੇ ਉਤਸ਼ਾਹ ਨਾਲ, ਹਰਸ਼ੋ ਉਲਾਸ ਨਾਲ, ਬਹੁਤ ਵਧੀਆ ਹੈ ਜੀ।
ਜੇ ਅਸੀਂ ਮੇਲੇ ਦੀ ਗੱਲ ਕਰੀਏ, ਤੁਹਾਨੂੰ ਇੰਨੇ ਸਾਲ ਹੋ ਗਏ ਆਉਂਦੇ ਹੋਏ, ਇਸ ਮੇਲੇ ਦੀ ਜਿਹੜੀ ਹੈ ਬਹੁਤ ਜ਼ਿਆਦਾ ਮਾਨਤਾ ਹੈ, ਸਿਰਫ ਪੰਜਾਬ ਦੇ ਵਿੱਚ ਨਹੀਂ, ਉੱਤਰੀ ਭਾਰਤ ਦੇ ਖਾਸ ਮੇਲਿਆਂ ਵਿੱਚੋਂ ਇੱਕ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਜਿਹੜਾ ਹੈ ਇੰਨਾ ਜ਼ਿਆਦਾ ਪ੍ਰਸਿੱਧ ਹੋਇਆ?
ਹਰ ਕੰਟਰੀ ਵਿੱਚੋਂ ਇੱਥੇ ਲੋਕ ਆਉਂਦੇ ਆ, ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਆ। ਜੇ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਤਾਂ ਹੀ ਦਰਸ਼ਨ ਕਰਨ ਆਉਂਦੇ। ਢੋਲ ਲੈ ਕੇ ਆਉਂਦੇ, ਵਾਜੇ ਲੈ ਕੇ ਆਉਂਦੇ ਆ, ਨਵੇਂ ਨਵੇਂ ਜੋੜੇ ਆਉਂਦੇ ਆ, ਛੋਟੇ ਛੋਟੇ ਬੱਚੇ ਜਿਹੜੇ ਬਾਬਾ ਜੀ ਦਾਦ ਦਿੰਦੇ ਆ ਲਾਲਾਂ ਦੀ, ਉਹ ਲੈ ਕੇ ਆਉਂਦੇ ਆ। ਬਹੁਤ ਮਿਹਰ ਕਰਦੇ ਬਾਬਾ ਜੀ।
ਮੇਰਾ ਨਾਮ ਸੰਜੀਵ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਹੋ?
ਇਹ ਜਲੰਧਰ ਬਸਤੀ 'ਚ।
ਅੱਛਾ, ਜਲੰਧਰ ਬਸਤੀ ਤੋਂ ਆਏ ਹੋ। ਅੱਗੇ ਵੀ ਆਉਂਦੇ ਹੋ ਜਾਂ ਪਹਿਲੀ ਵਾਰੀ ਆਏ ਹੋ?
ਆਈ ਹਰ ਸਾਲ ਚ ਆਉਂਦੇ।
ਅੱਛਾ, ਹਰ ਸਾਲ ਆਉਂਦੇ ਹੋ ਬਾਬਾ ਸੋਢਲ ਦੇ ਦਰਸ਼ਨ ਕਰਨ। ਇਸ ਵਾਰੀ ਕਿਹੋ ਜਿਹੇ ਹੋਏ ਦਰਸ਼ਨ?
ਇਸ ਤੋਂ ਬਾਅਦ ਬਹੁਤ ਵਧੀਆ ਦਰਸ਼ਨ ਹੈ। ਮਤਲਬ ਕਿ ਇਹਦੇ ਕਰਕੇ ਮੈਂ ਸਾਲ ਦੇ ਮੈਂ ਮਤਲਬ ਕਿ ਬੱਚੇ ਨੂੰ ਮੈਂ ਕਿਹਾ ਸੀ ਮੈਂ ਚਲੋ ਬੱਚਾ ਬੱਚਾ ਜਾਏ ਸਾਡੇ, ਉਹਦੀ ਬਾਬੇ ਕਿਰਪਾ। ਹਾਂਜੀ।
ਕੀ ਕੁਝ ਬਦਲਾਅ ਦੇਖਣ ਨੂੰ ਮਿਲਿਆ ਇਸ ਸਾਲ ਪਹਿਲੇ ਮੇਲਿਆਂ ਦੇ ਮੁਕਾਬਲੇ?
ਮੁਕਾਬਲਾ ਜੀ ਹਰ ਸਾਲ 'ਚ ਮਤਲਬ ਕਿ ਸਾਲ 'ਚ ਸਾਲ 'ਚ ਆਪਾਂ ਆਈਦਾ, ਮਤਲਬ ਕਿ ਜਿੱਦਾਂ ਸਾਨੂੰ ਕਿਸੇ ਤਰ੍ਹਾਂ ਫਲ ਮਿਲ ਜਾਏ, ਜਿੱਦਾਂ ਸਾਨੂੰ ਡਾਕਟਰ ਨੇ ਇਹ ਕਿਹਾ ਸੀ ਵੀ ਤੁਹਾਨੂੰ ਕੀ ਚਾਹੀਦਾ, ਕੁੜੀ ਕਿ ਮੁੰਡਾ? ਮੈਂ ਕਿਹਾ ਰੱਬ ਕਰੇ ਜੋ ਮਰਜ਼ੀ ਮਿਲ ਜਾਏ ਸਾਨੂੰ। ਇਹ ਉਹ ਸੋਚ ਕੇ ਹੈਰਾਨ ਹੋ ਗਏ ਡਾਕਟਰਾਂ ਨੂੰ, ਇੰਨਾ ਸੋਚ ਕੇ ਹੈਰਾਨ ਹੋ ਗਏ ਜਦੋਂ ਆਪਰੇਸ਼ਨ ਬਾਅਦ।
ਤੇ ਮੈਂ ਪੁੱਛਣਾ ਚਾਹੂੰਗੀ, ਮਤਲਬ ਜਿੱਦਾਂ ਜਦੋਂ ਮੰਨਤ ਪੂਰੀ ਹੋ ਜਾਂਦੀ ਹੈ, ਢੋਲ ਧਮਾਕੇ ਨਾਲ ਆਉਂਦੇ ਹੋ, ਤੁਸੀਂ ਵੀ ਪੂਰੇ ਢੋਲ ਵਾਜੇ ਨਾਲ ਆਏ ਹੋ ਅੱਜ?
ਨਹੀਂ ਨਹੀਂ, ਹਰ ਸਾਲ ਤੇ ਮੇਲਾ ਕਰਾਈਦਾ ਹਰ ਸਾਲ ਆਪਣੇ ਜਲੰਧਰ ਬਾਬਾ ਮਰਾਸ਼ਾ ਲਾਡੀ ਸਾਈਂ ਦਾ।
ਹਾਂਜੀ।
ਹਾਂਜੀ, ਇਹਦੇ ਵੀ ਆਪਣਾ ਆਪਾਂ ਕਰਾਈਦਾ ਮਤਲਬ ਕਿ ਆਪਾਂ।
ਤੇ ਹੁਣ ਸਿੱਧਾ ਘਰ ਜਾਣਾ ਹੈ ਜਾਂ ਫਿਰ ਝੂਲੇ ਝੂਲਦੇ ਹੋਏ, ਖਰੀਦਦਾਰੀ ਕਰਦੇ ਹੋਏ ਜਾਣਾ ਹੈ?
ਝੂਲੇ ਬੰਦਾ ਭਾਵੇਂ ਕੋਠੇ ਆਏ ਟਿਕਿਆ ਭਾਵੇਂ, ਉਹ ਤਾਂ ਕੁਝ ਬਸ ਰੌਣਕ ਮੇਲਾ ਦੇਖਣਾ ਹੈ ਬਸ। ਹਾਂਜੀ, ਪਰ ਇਹ ਵੀ ਚਲੋ ਬੱਚੇ ਕਰਕੇ ਵੀ ਖੁਸ਼ ਹੋ ਜਾਂਦੇ, ਮਨ ਖੁਸ਼ ਹੁੰਦਾ ਨਾ ਤਾਂ।
ਬਾਬਾ ਸੋਢਲ ਦੇ ਤੁਸੀਂ ਦਰਸ਼ਨ ਕੀਤੇ ਤੇ ਉਮੀਦ ਕਰਦੇ ਹਾਂ ਖੂਬ ਤੁਹਾਡਾ ਇਸ ਵਾਰ ਜਿਹੜਾ ਮੇਲਾ ਹੈ, ਅੱਛੀ ਤਰ੍ਹਾਂ ਤੁਹਾਡਾ ਮਨ ਭਾਗਾ ਜਿਹੜਾ ਮੰਨਤ ਜਿਹੜੀ ਲੈ ਕੇ ਆਏ ਹੋ, ਉਹ ਪੂਰੀ ਹੋਵੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਸ਼ਾਮ ਦਾ ਵੇਲਾ ਹੋ ਰਿਹਾ ਹੈ ਤੇ ਮੰਦਿਰ ਜਿਹੜਾ ਹੈ, ਜਿਹੜਾ ਪਹਿਲਾਂ ਹੀ ਸਜਾਇਆ ਹੋਇਆ ਸੀ ਲਾਈਟਾਂ ਦੇ ਨਾਲ, ਉਹ ਹੋਰ ਜ਼ਿਆਦਾ ਜਿਹੜਾ ਹੈ ਹੁਣ ਚਮਕ ਰਿਹਾ ਹੈ। ਰੰਗ ਬਿਰੰਗੀਆਂ ਲਾਈਟਾਂ ਦੇ ਨਾਲ ਜਿਹੜਾ ਹੈ ਮੰਦਿਰ ਦੀਆਂ ਚਾਰੋਂ ਦੀਵਾਰਾਂ ਜਿਹੜੀਆਂ ਹੈ, ਚਾਰੋਂ ਪਾਸੇ ਜਿਹੜੇ ਹੈ ਸਜਾਏ ਗਏ ਨੇ। ਢੋਲ ਵੱਜ ਰਹੇ ਨੇ, ਲੋਕ ਜਿਹੜੇ ਨੇ ਨਤਮਸਤਕ ਹੋ ਕੇ ਜਿਹੜੇ ਨੇ ਆਪਣੇ ਘਰਾਂ ਨੂੰ ਜਾ ਰਹੇ ਨੇ ਵਾਪਿਸ। ਇਸ ਦੇ ਨਾਲ ਹੀ ਨਾਲ ਜੇ ਗੱਲ ਕਰੀਏ, ਮੰਦਿਰ ਦੇ ਅੰਦਰ ਜਿਹੜਾ ਹੈ ਜਗ੍ਹਾ ਜਗ੍ਹਾ ਤੇ ਲੰਗਰ ਲਗਾਇਆ ਗਿਆ ਹੈ ਮੰਦਿਰ ਕਮੇਟੀ ਵੱਲੋਂ ਹੀ। ਜਿਹੜੇ ਲੋਕ ਨੇ ਬੜੇ ਚਾਅ ਦੇ ਨਾਲ ਜਿਹੜਾ ਹੈ ਲੰਗਰ ਛਕ ਰਹੇ ਨੇ, ਲੰਗਰ ਲੈ ਰਹੇ ਨੇ। ਲੰਗਰ ਦੀ ਜੇ ਇੱਥੇ ਗੱਲ ਕਰੀਏ ਤਾਂ ਸਿਰਫ ਖਾਣੇ ਪੀਣੇ ਦੀ ਨਹੀਂ, ਉਸ ਦੇ ਨਾਲ ਨਾਲ ਜਿਹੜਾ ਹੈ ਹਰ ਇੱਕ ਚੀਜ਼ ਦਾ ਜਿਹੜਾ ਹੈ ਇੱਥੇ ਲੰਗਰ ਲੱਗਾ ਹੋਇਆ, ਚਾਹੇ ਉਹ ਆਈਸਕ੍ਰੀਮ ਦੀ ਗੱਲ ਕਰੀਏ ਜਾਂ ਚਾਹੇ ਉਹ ਪਕੌੜਿਆਂ ਦੀ ਗੱਲ ਕਰੀਏ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈ ਮੰਦਿਰ ਦੇ ਅੰਦਰ ਲੰਗਰ ਲਗਾਏ ਗਏ ਹੈ। ਲੋਕ ਬੜੇ ਚਾਅ ਦੇ ਨਾਲ, ਬੜੇ ਸ਼ੌਂਕ ਦੇ ਨਾਲ ਜਿਹੜਾ ਹੈ ਲੰਗਰ ਦਾ ਜਿਹੜਾ ਹੈ ਸੇਵਨ ਕਰ ਰਹੇ ਨੇ। ਇਸ ਦੇ ਨਾਲ ਹੀ ਨਾਲ ਜਿਹੜਾ ਹੈ ਅਸੀਂ RPD24 ਦੇ ਜ਼ਰੀਏ ਜਿਹੜਾ ਹੈ ਤੁਹਾਨੂੰ ਬਾਰ-ਬਾਰ ਤਸਵੀਰਾਂ ਵਿਖਾ ਰਹੇ ਹਾਂ, ਲਾਈਵ ਤਸਵੀਰਾਂ ਵਿਖਾ ਰਹੇ ਹਾਂ ਸੋਢਲ ਮੇਲੇ ਦੀਆਂ। ਬਾਬਾ ਸੋਢਲ ਦਾ ਅੱਜ ਮੇਲਾ ਹੈ ਤੇ ਕੀ ਕਹਿਣਾ ਚਾਹੋਗੇ?
बाबा सोढल के मेले में किसी के पास पैसा हो या ना हो, लेकिन यहाँ पे लंगर लगाया जाता है तो सभी आदमी के मतलब पेट भर ही जाता है। ऐसा कोई बात नहीं है कि पैसा है नहीं है तब वो दुखी होके नहीं जाता है।
ਤੁਸੀਂ ਲੋਕਲ ਰਹਿਣ ਵਾਲੇ ਹੋ ਜਾਂ ਦੂਰੋਂ ਆਏ ਹੋ?
मैं झारखंड के रहने वाला हूँ जी।
ਅੱਛਾ, ਪਹਿਲੀ ਵਾਰੀ ਆਏ ਹੋ?
नहीं नहीं, पहले से भी मैं रहता हूँ बहुत दिनों से।
ਅੱਛਾ, ਬਹੁਤ ਦਿਨਾਂ ਤੋਂ ਇੱਥੇ ਹੋ।
12 से रहते हैं।
2012 ਤੋਂ ਤੁਸੀਂ ਹਰ ਸਾਲ ਆਉਂਦੇ ਹੋ?
हाँ जी, हर साल आते हैं।
ਤੇ ਮੇਲੇ ਦੀ ਜੇ ਅਸੀਂ ਗੱਲ ਕਰੀਏ, ਕੀ ਕੁਝ ਬੀਤੇ ਸਾਲਾਂ ਦੇ ਨਾਲ ਜਿਹੜੀ ਇਹ ਤਬਦੀਲੀ ਵੇਖਣ 'ਚ ਤੁਹਾਨੂੰ ਮਿਲੀ ਹੈ?
पिछले साल से इस बार थोड़ा घट लगा है, रश कम है। हाँ, ये बरसात के कारण कुछ असर पड़ गया है।
ਜਿਵੇਂ ਤੁਸੀਂ ਵੇਖ ਸਕਦੇ ਹੋ, ਜਿਹੜੇ ਲੋਕ ਨੇ ਊਰਜਾ ਦੇ ਨਾਲ, ਉਤਸ਼ਾਹ ਦੇ ਨਾਲ ਭਰੇ ਹੋਏ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੈਂ ਦੀਪਕ, ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਤੋਂ ਸਪੈਸ਼ਲੀ ਮੇਲੇ ਤੇ ਆਏ ਹੋ ਜਾਂ ਫਿਰ ਇੱਥੇ ਰਹਿੰਦੇ?
ਹਾਂਜੀ ਮੈਡਮ, ਹਰ ਸਾਲ ਆਈਦਾ।
ਜੀ, ਤੇ ਕਿਹੋ ਜਿਹਾ ਲੱਗਦਾ ਮੇਲੇ ਤੇ ਆ ਕੇ, ਮਤਲਬ ਕੀ ਉਤਸ਼ਾਹ ਅੰਦਰ, ਕਿਸ ਤਰ੍ਹਾਂ ਦੀ ਊਰਜਾ ਹੁੰਦੀ ਹੈ?
ਬਹੁਤ ਉਤਸ਼ਾਹ ਜੀ, ਬਾਬਾ ਸੋਢਲ ਜੀ ਦੀ ਬਹੁਤ ਕਿਰਪਾ ਆ। ਹਰ ਸਾਲ ਆਈਦਾ, ਮੱਥਾ ਟੇਕੀਦਾ। ਇੱਥੇ ਰੌਣਕ ਦੇਖੋ, ਮੇਲਾ ਬਹੁਤ, ਇੰਨੀ ਬਾਰਿਸ਼ ਔਰ ਪੰਜਾਬ ਦੇ ਜੋ ਹਾਲਾਤ ਆ, ਉਸ ਦੇ ਬਾਵਜੂਦ ਵੀ ਲੋਕ ਇੰਨੀ ਜਨਤਾ ਭੀੜ ਉਮੜੀ ਆ। ਮਤਲਬ ਕਿ ਮੈਨੂੰ ਉਮੀਦ ਨਹੀਂ ਸੀ ਇੰਨਾ ਮੇਲਾ ਲੱਗ ਪਾਊਗਾ।
ਜੀ, ਤੁਸੀਂ ਜਿੱਦਾਂ ਦੱਸਿਆ ਹਰ ਸਾਲ ਆਉਂਦੇ ਹੋ, ਤੇ ਕੀ ਕੁਝ ਤਬਦੀਲੀਆਂ ਵੇਖਣ ਨੂੰ ਮਿਲਦੀਆਂ ਜਾਂ ਫਿਰ ਕੀ ਖਾਸ ਅਸਰ ਰਹਿੰਦਾ ਹੈ ਘਰੋਂ ਚੱਲਣ ਤੋਂ ਪਹਿਲਾਂ, ਕਿਸ ਤਰ੍ਹਾਂ ਦੀ ਜਿਹੜੀ ਹੈ ਦਿਮਾਗ ਵਿੱਚ ਖਿਆਲ ਹੁੰਦਾ ਕਿ ਹਾਂ ਆਪਾਂ ਜਾ ਰਹੇ ਹਾਂ ਬਾਬਾ ਸੋਢਲ ਦੇ ਤੇ ਇਹ ਚੀਜ਼ਾਂ ਕਰਾਂਗੇ, ਉਹਦੇ ਬਾਰੇ ਜ਼ਰਾ ਦੱਸੋ।
ਦੇਖੋ ਮੈਡਮ, ਅਸੀਂ ਜਦੋਂ ਘਰੋਂ ਤੁਰੀਦਾ ਇਹੀ ਸੋਚ ਕੇ ਕਿ ਬਾਬਾ ਜੀ ਦੇ ਮੱਥਾ ਟੇਕਣਾ ਔਰ ਉਹਨਾਂ ਦਾ ਆਸ਼ੀਰਵਾਦ ਲੈਣਾ, ਬਟ ਫਿਰ ਵੀ ਇੱਥੇ ਜੋ ਸਿਸਟਮ ਆ ਉਹ ਬਿਲਕੁਲ ਸਹੀ ਆ, ਵਧੀਆ ਸਿਸਟਮ ਆ। ਪ੍ਰਸ਼ਾਸਨ ਵੱਲੋਂ ਪੂਰੀ ਸਖਤੀ ਆ, ਕਿਤੇ ਵੀ ਚੱਪੇ ਚੱਪੇ ਤੇ ਪੰਜਾਬ ਪੁਲਿਸ ਖੜੀ ਆ। ਕੋਈ ਇੱਦਾਂ ਦੀ ਕੋਈ ਵੀ ਘਟਨਾ ਘਟਨਾ ਪਹਿਲਾਂ ਉਹ ਪਹਿਲਾਂ ਮੁਸਤੈਦ ਖੜੇ ਆ।
ਜੀ, ਤੇ ਹੁਣ ਤੁਸੀਂ ਕਿੱਥੇ ਜਾ ਰਹੇ ਹੋ, ਝੂਲੇ ਲੈਣ ਜਾਂ ਫਿਰ ਕੁਝ ਖਾਣ ਪੀਣ ਵਾਸਤੇ?
ਮੈਡਮ, ਮੈਂ ਹੁਣ ਬਸ ਮੱਥਾ ਟੇਕ ਕੇ ਆਇਆ ਅੰਦਰੋਂ, ਹੁਣ ਮੈਂ ਬਸ ਥੋੜ੍ਹਾ ਜਿਹਾ ਸਮਾਨ ਆਪਣੀ ਸ਼ੋਪਿੰਗ ਕਰਨੀ ਤਾਂ ਮੈਂ ਫਿਰ ਇੱਥੇ ਹੀ ਮੇਰਾ ਲੋਕਲ ਵੀ ਘਰ ਹੈਗਾ, ਮੈਂ ਉੱਥੇ ਚਲ ਜਾਣਾ।
ਤੁਸੀਂ ਸ਼ੋਪਿੰਗ ਦੀ ਗੱਲ ਕੀਤੀ ਤੇ ਕੀ ਕੁਝ ਅੱਜ ਖਰੀਦਣ ਦੀ ਲਿਸਟ ਬਣਾ ਕੇ ਆਏ ਹੋ?
ਦੇਖੋ, ਬੱਚਿਆਂ ਲਈ ਤਾਂ ਮੈਂ ਬੱਚਿਆਂ ਨੂੰ ਤਾਂ ਨਹੀਂ ਲੈ ਕੇ ਆਇਆ ਥੋੜ੍ਹਾ ਰਸ਼ ਕਰਕੇ, ਬਟ ਬੱਚਿਆਂ ਲਈ ਥੋੜ੍ਹਾ ਬਹੁਤਾ ਸਮਾਨ ਜ਼ਰੂਰ ਖਰੀਦੂੰਗਾ, ਜ਼ਿਆਦਾ ਨਹੀਂ ਤਾਂ।
ਬੱਚਿਆਂ ਨੇ ਤਾਂ ਛੱਡਣਾ ਨਹੀਂ, ਪਾਪਾ ਕੱਲੇ ਕੱਲੇ ਮੇਲੇ ਤੇ ਚਲੇ ਗਏ।
ਜ਼ਰੂਰ ਜੀ, ਬੱਚਿਆਂ ਲਈ ਪਹਿਲਾਂ।
ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। ਵੀਰੇ, ਕੀ ਨਾਮ ਹੈ ਤੁਹਾਡਾ?
शिव सागर यादव जी।
ਕਿੱਥੋਂ ਆਏ ਹੋ?
मैं तो जलंधर से हूँ।
ਅੱਛਾ, ਹਰ ਸਾਲ ਮੇਲੇ ਤੇ ਆਉਂਦੇ ਹੋ?
हाँ जी, हाँ जी, हाँ जी।
ਤੇ ਕਿਹੋ ਜਿਹਾ ਜਿਹੜਾ ਇਸ ਵਾਰੀ ਮੇਲੇ ਵਿੱਚ ਆ ਕੇ ਲੱਗ ਰਿਹਾ, ਕਿਹੋ ਜਿਹੇ ਪ੍ਰਬੰਧ ਹੈ?
नहीं, बहुत बढ़िया से वो है, ऐसी बात नहीं है, बहुत अच्छा है मैम जी।
ਤੇ ਸ਼ਾਪਿੰਗ ਕਰ ਲਈ ਜਾਂ ਕਰਨੀ ਹੈ?
अभी नहीं, अभी तो मैं आया हूँ, मैं देख रहा हूँ बस, अब घूम टहल के फिर निकलूँ।
ਹੁਣੇ ਆਏ ਹੋ, ਠੀਕ ਹੈ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਕੀ ਨਾਮ ਹੈ ਸਰ ਤੁਹਾਡਾ?
ਦੀਪਕ।
ਕਿੱਥੇ ਦੇ ਰਹਿਣ ਵਾਲੇ ਹੋ?
ਤੇ ਗੋਰਖਪੁਰ ਦੇ।
ਗੋਰਖਪੁਰ ਦੇ ਰਹਿਣ ਵਾਲੇ ਹੋ। ਪਹਿਲੀ ਵਾਰੀ ਆਏ ਹੋ ਜਾਂ ਅੱਗੇ ਵੀ ਆਉਂਦੇ ਹੋ?
ਨਹੀਂ, ਇੱਥੇ ਹੀ ਆਪਾਂ ਸ਼ੁਰੂ ਤੋਂ ਰਹਿੰਦੇ ਹੈਗੇ।
ਸ਼ੁਰੂ ਤੋਂ ਆਉਂਦੇ ਹੋ। ਤੇ ਜੇ ਮੇਲੇ ਦੀ ਜੇ ਅਸੀਂ ਗੱਲ ਕਰੀਏ, ਕਿਹੋ ਜਿਹੇ ਜਿਹੜੇ ਅੰਦਰ ਜਿਹੜੇ ਖਾਸ ਜਿਹੜੇ ਪ੍ਰਬੰਧ ਕੀਤੇ ਗਏ, ਕਿਸ ਤਰ੍ਹਾਂ ਲੱਗਾ?
ਹਰ ਵੇਲੇ ਵਧੀਆ ਲੱਗਦਾ ਹੈਗਾ, ਐਤਕੀ ਵਾਰੀ ਵਧੀਆ ਲੱਗਦਾ ਹੋਇਆ।
ਤੇ ਹੁਣ ਕਿੱਥੇ ਜਾ ਰਹੇ ਹੋ ਬੱਚੇ ਨੂੰ ਲੈ ਕੇ?
ਹੁਣ ਘਰ ਚੱਲੇ ਹੈਗੇ।
ਝੂਲੇ ਨਹੀਂ ਲੈਣੇ?
ਉਹ ਲੈ ਲਿਆ ਝੂਲੇ, ਹੁਣ ਲੈ ਲਿਆ, ਹੁਣ ਚੱਲੇ।
ਅੱਛਾ, ਝੂਲੇ ਲੈ ਲਏ।
ਆਹੋ, ਲੈ ਲਿਆ।
ਜਿਵੇਂ ਕਿ ਵੇਖ ਸਕਦੇ ਹੋ, ਜਿਹੜਾ ਇਹ ਪਰਿਵਾਰ ਹੈ ਪਹੁੰਚਿਆ ਹੈ, ਢੋਲ ਧਮੱਕੇ ਦੇ ਨਾਲ ਪਹੁੰਚੇ। ਇਹਨਾਂ ਨਾਲ ਗੱਲਬਾਤ ਕਰਦੇ ਕਿੱਥੋਂ ਪਹੁੰਚੇ ਨੇ ਤੇ ਕਿਸ ਤਰ੍ਹਾਂ ਜਿਹੜਾ ਹੈ ਅੱਜ ਜਿਹੜਾ ਹੈ ਮੇਲੇ ਦੇ ਵਿੱਚ ਜਿਹੜੀ ਹਾਜ਼ਰੀ ਲਗਾਉਣਗੇ ਬਾਬਾ ਸੋਢਲ ਦੇ। ਸਭ ਤੋਂ ਪਹਿਲਾਂ ਜੀ ਆਇਆਂ ਨੂੰ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੀ ਲੰਮਾ ਪਿੰਡ, ਜ਼ਿਲ੍ਹਾ ਜਲੰਧਰ ਤੋਂ ਆਇਆ ਮੈਂ ਜੀ।
ਜੀ।
ਤੇ ਬਾਬਾ ਜੀ ਨੇ ਸਾਨੂੰ ਪੋਤੇ ਦੀ ਦਾਤ ਬਖਸ਼ੀ ਹੈ ਜੀ। ਅਸੀਂ ਉਹਨਾਂ ਦੇ ਚਰਨਾਂ 'ਚ ਮੱਥਾ ਟੇਕਣ ਆਏ ਆ ਕਿ ਬਾਬਾ ਜੀ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰੇ। ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਦੁਨੀਆ ਆਉਂਦੀ ਹੈ ਜੀ ਤੇ ਬਾਬਾ ਸਾਰਿਆਂ ਦੀ ਸੁੱਖਣਾ ਪੂਰੀਆਂ ਕਰਦਾ ਵਾ ਜੀ। ਠੀਕ ਹੈ ਜੀ, ਅਸੀਂ ਬਹੁਤ ਖੁਸ਼ ਹਾਂ ਕਿ ਬਾਬਾ ਜੀ ਨੇ ਦੁੱਧ ਪੋਦੀਆਂ ਦਾਤਾਂ।
ਇੱਥੇ ਸਾਰਿਆਂ ਨੂੰ ਦੁੱਧ ਪੁੱਤ ਦੀਆਂ ਦਾਤਾਂ ਦਿੱਤੀਆਂ ਜਾਂਦੀਆਂ ਨੇ। ਹਾਂਜੀ।
ਮੈਂ ਕੈਮਰਾਮੈਨ ਨੂੰ ਚਾਹੂੰਗੀ ਕਿ ਜਿਹੜਾ ਪਰਿਵਾਰ ਹੈ, ਕੈਮਰਾ ਧਿਆਨ ਨਾਲ ਕੀਤਾ ਜਾਏ, ਜਿਹੜਾ ਪੋਤੇ ਦੀ ਖੁਸ਼ੀ ਜਿਹੜੀ ਹੈ ਮਨਾ ਰਹੇ ਨੇ ਬੜੇ ਚਾਵਾਂ ਦੇ ਨਾਲ ਇੱਥੇ ਪੂਰਾ ਪਰਿਵਾਰ।
ਮੈਂ ਪੜਦਾਦੀ ਆ।
ਬੀਜੀ, ਤੁਹਾਡੇ ਤੋਂ ਜਾਣਨਾ ਚਾਹੂੰਗੀ, ਤੁਸੀਂ ਪੜਦਾਦੀ ਬਣ ਗਏ ਹੋ ਤੇ ਕਿਹੋ ਜਿਹਾ ਲੱਗ ਰਿਹਾ ਹੈ?
ਬਹੁਤ ਅੱਛਾ, ਬਹੁਤ ਵਧੀਆ, ਬਹੁਤ ਕਰਮਾਂ ਭਾਗਾਂ ਵਾਲਾ ਦਿਨ ਆਇਆ ਅੱਜ।
ਜੀ ਜੀ
ਸਾਰਿਆਂ ਨੂੰ ਸ਼ੁਕਰਾਨਾ ਕਰਦੇ ਆ ਗੁਰੂ ਜੀ ਦਾ, ਸਾਰਿਆਂ ਨੂੰ ਇਸ ਤਰ੍ਹਾਂ ਦਾਤਾਂ ਦੇਵੇ, ਦੁੱਧ ਦੇਵੇ, ਪੁੱਤਰ ਦੇਵੇ, ਦਿੰਦਾ ਵੀ ਹੈ, ਦਿੰਦਾ ਵੀ ਰਹੇਗਾ।
ਜੀ, ਜਿਹਨਾਂ ਦੀ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ, ਉਹ ਖਾਸ ਤਰ੍ਹਾਂ ਦਾ ਜਿਹੜਾ ਹੈ ਪ੍ਰਸ਼ਾਦ ਚੜਾਉਂਦੇ ਨੇ, ਸੁਣਿਆ ਹੈ। ਉਹਦੇ ਬਾਰੇ ਜ਼ਰਾ ਦੱਸੋਗੇ?
ਪ੍ਰਸ਼ਾਦ ਤੇ ਇਹੀ ਹੈ ਜਿਹੜੀਆਂ ਖੁਸ਼ੀਆਂ ਦੇ ਨਾਲ ਆਉਂਦੇ ਆ, ਪ੍ਰਸ਼ਾਦ ਹੀ ਹੈ।
ਲੱਡੂਆਂ ਦੀਆਂ ਦਾਤਾਂ ਦਿੱਤੀਆਂ ਜਾਂਦੀਆਂ ਸਨ।
ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਜਿਹੜੇ ਪਰਿਵਾਰ ਹੈ ਆਪਣੀਆਂ ਜਿਹੜੀਆਂ ਖੁਸ਼ੀਆਂ ਮਨਾ ਰਿਹਾ ਹੈ, ਢੋਲ ਧਮੱਕੇ ਦੇ ਨਾਲ ਇੱਥੇ ਪਹੁੰਚੇ ਨੇ। ਕੀ ਨਾਮ ਹੈ ਮੈਡਮ ਤੁਹਾਡਾ?
ਨੇਹਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਬਠਿੰਡਾ ਖੇਤਾ ਬਸਤੀ।
ਅੱਛਾ, ਤੇ ਬੜੀ ਖੂਬਸੂਰਤ ਜਿਹੜੀਆਂ ਛੋਟੀਆਂ ਛੋਟੀਆਂ ਮੋਰ, ਅਲੱਗ-ਅਲੱਗ ਪੰਛੀ ਜਿਹੜੇ ਆ, ਹਾਥੀ ਜਿਹੜੇ ਆ, ਇਹ ਬਣਾਏ ਹੋਏ, ਕਲਾਕ੍ਰਿਤੀ ਜਿਹੜੀ ਹੈ, ਇਹ ਹੱਥ ਨਾਲ ਬਣਾਈ ਹੈ ਤੁਸੀਂ?
ਨਹੀਂ, ਲੈ ਕੇ ਆਏ ਰਾਜਸਥਾਨ ਤੋਂ, ਜੈਪੁਰ।
ਤੇ ਮੇਲੇ ਵਿੱਚ ਤੁਸੀਂ ਬਠਿੰਡੇ ਤੋਂ ਆਏ ਹੋ, ਹਰ ਸਾਲ ਆਉਂਦੇ ਹੋ ਜਾਂ ਫਿਰ ਪਹਿਲੀ ਵਾਰੀ ਆਏ?
ਮੈਂ ਤਾਂ ਹੁਣੇ ਆਈ ਹੈ, ਪਹਿਲੀ ਵਾਰ ਹੀ।
ਪਹਿਲੀ ਵਾਰੀ ਆਏ ਹੋ। ਤੇ ਮਾਹੌਲ ਦੇਖ ਕੇ ਜਿਹੜਾ ਹੈ, ਖੁਸ਼ੀ ਦਾ ਚਾਰੋਂ ਪਾਸੇ ਮਾਹੌਲ ਜਿਹੜਾ ਹੈ, ਕਿਹੋ ਜਿਹਾ ਲੱਗਦਾ?
ਲੱਗਦਾ ਹੈ, ਬਹੁਤ ਚੰਗਾ ਲੱਗਦਾ ਹੈ।
ਬਹੁਤ ਚੰਗਾ ਲੱਗ ਰਿਹਾ ਹੈ। ਇਕੱਲੇ ਆਏ ਹੋ ਜਾਂ ਫਿਰ ਪਰਿਵਾਰ ਦੇ ਬਾਕੀ ਮੈਂਬਰ ਵੀ ਆਏ?
ਪਰਿਵਾਰ ਹੈਗਾ।
ਪਰਿਵਾਰ ਨੇ, ਤੇ ਉਹ ਕਿੱਥੇ ਨੇ?
ਉਹ ਵੀ ਇੱਧਰ ਹੀ ਦੁਕਾਨਾਂ ਲਾ ਰੱਖੀਆਂ ਹੈਗੀਆਂ।
ਤੇ ਜੇ ਮੈਂ ਪੁੱਛਾਂ, ਉਹਨਾਂ ਨੇ ਕਿੰਨੀਆਂ ਕਿੰਨੀਆਂ ਦੁਕਾਨਾਂ ਮਤਲਬ ਲਗਾਈਆਂ? ਜਿੱਦਾਂ ਤੁਸੀਂ ਬੜੇ ਖੂਬਸੂਰਤ ਜਿਹੜੇ ਛੋਟੇ ਛੋਟੇ ਡੈਕੋਰੇਸ਼ਨ ਆਈਟਮ ਜਿਹੜੀਆਂ ਵੇਚ ਰਹੇ ਹੋ, ਤੇ ਉਹ ਕਿਸ ਤਰ੍ਹਾਂ?
ਉਹਨਾਂ ਦੇ ਵੀ ਇਹ ਆਈਟਮ ਹੈਗੇ ਸਾਰੇ, ਬਲਬ ਦੀਆਂ ਹੈਗੀਆਂ, ਇਹ ਅਗਰਬੱਤੀ ਸਟੈਂਡ ਹੈਗੇ।
ਤੇ ਕਿੱਦਾਂ ਲੋਕ ਆ ਰਹੇ ਨੇ, ਖਰੀਦਦਾਰੀ ਹੋ ਰਹੀ ਹੈ ਖੂਬ?
ਹਾਂ।
ਬਾਰਗਨਿੰਗ ਵੀ ਕਰਦੇ ਨੇ ਆ ਕੇ ਲੋਕ?
ਨਹੀਂ।
ਨਹੀਂ, ਇੱਦਾਂ ਦਾ ਕੋਈ ਨਹੀਂ ਆਇਆ ਹਜੇ। ਠੀਕ।
ਜਿਵੇਂ ਤੁਸੀਂ ਵੇਖ ਸਕਦੇ ਹੋ, ਜਿਹੜੇ ਛੋਟੇ ਛੋਟੇ ਹੱਥ ਜਿਹੜੀ ਬਣਾਈ ਗਈ ਹੈ ਰਾਜਸਥਾਨ ਤੋਂ, ਜਿਹੜੀਆਂ ਹੈ ਡੈਕੋਰੇਟਿਵ ਪੀਸ ਜਿਹੜੇ ਹੈ, ਇਹ ਲੈ ਕੇ ਇੱਥੇ ਪਹੁੰਚੇ ਨੇ ਬਠਿੰਡੇ ਤੋਂ ਖੁਦ, ਤੇ ਬੜੇ ਹੀ ਦੂਰੋਂ ਜਿਹੜੇ ਨੇ ਹੋਰ ਵੀ ਇੱਥੇ ਲੋਕ ਆਏ ਨੇ ਆਪਣਾ ਜਿਹੜਾ ਰੋਜ਼ੀ ਰੋਟੀ ਵਾਸਤੇ ਕਹੋ ਜਾਂ ਧਾਰਮਿਕ ਨਜ਼ਰੀਏ ਦੇ ਨਾਲ ਜਿਹੜਾ ਹੈ, ਇਹ ਬੜੇ ਚਾਵਾਂ ਦੇ ਨਾਲ, ਬੜੇ ਸ਼ੌਂਕ ਦੇ ਨਾਲ ਜਿਹੜਾ ਹੈ ਇੱਥੇ ਪਹੁੰਚੇ ਨੇ। ਮੰਦਿਰ ਦੇ ਚਾਰੋਂ ਪਾਸੇ ਜਿਹੜਾ ਹੈ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਦੁਕਾਨਾਂ ਜਿਹੜੀਆਂ ਉਹ ਸਜਾਈਆਂ ਗਈਆਂ। ਦੁਕਾਨਾਂ ਤੇ ਚਾਹੇ ਉਹ ਅਸੀਂ ਡੈਕੋਰੇਟਿਵ ਪੀਸਿਸ ਦੀ ਗੱਲ ਕਰੀਏ ਜਾਂ ਫਿਰ ਕੋਸਮੈਟਿਕਸ ਦੀ ਗੱਲ ਕਰੀਏ ਜਾਂ ਫਿਰ ਮੋਬਾਈਲ ਕਵਰ ਦੀ ਗੱਲ ਕਰੀਏ, ਹਰ ਇੱਕ ਚੀਜ਼ ਜਿਹੜੀ ਹੈ ਇੱਥੇ ਦੇਖਣ ਨੂੰ ਮਿਲਦੀ ਹੈ। ਬੜੇ ਹੀ ਚਾਅ ਦੇ ਨਾਲ ਜਿਹੜੇ ਹੈ ਲੋਕ ਆਪਣੀ ਆਪਣੀ ਪਸੰਦ ਦੇ ਅਨੁਸਾਰ ਵੱਖ-ਵੱਖ ਚੀਜ਼ਾਂ ਜਿਹੜੀਆਂ ਹੈ ਖਰੀਦ ਰਹੇ ਨੇ। ਆਪਣੇ ਪਰਿਵਾਰ ਦੇ ਨਾਲ ਆਏ ਨੇ, ਬੱਚੇ ਜਿਹੜੇ ਹੈਗੇ ਖਿਡੌਣੇ ਖਰੀਦ ਰਹੇ ਨੇ ਤੇ ਵੱਡੇ ਜਿਹੜੇ ਹੈ ਆਪਣੀ ਮਨ ਪਸੰਦ ਜਿਹੜੀਆਂ ਚੀਜ਼ਾਂ ਇੱਥੇ ਖਰੀਦ ਰਹੇ ਨੇ। ਇਸ ਦੇ ਨਾਲ ਹੀ ਸੋਢਲ ਮੇਲੇ ਤੋਂ ਤੁਸੀਂ ਤਸਵੀਰਾਂ ਵੇਖੀਆਂ, RPD24 ਦੇ ਜ਼ਰੀਏ ਜੁੜੇ ਹਾਂ। ਤੁਹਾਨੂੰ ਦੇਖਣ ਵਾਲਿਆਂ ਨੂੰ ਵੀ, ਦਰਸ਼ਕਾਂ ਨੂੰ ਵੀ ਵਧਾਈ ਦਿੰਦੇ ਹਾਂ ਇਸ ਖਾਸ ਦਿਨ ਦੀ। ਇਹ ਜਿਹੜਾ ਖਾਸ ਦਿਨ ਹੈ, ਉਮੀਦ ਕਰਦੇ ਹਾਂ ਭਾਰਤ ਦੇ ਨਾਲ ਨਾਲ ਹਰ ਇੱਕ ਜਗ੍ਹਾ ਜਿਹੜੇ ਰਹਿਣ ਵਾਲੇ ਲੋਕ ਨੇ ਉਹਨਾਂ ਵਾਸਤੇ ਇੱਕ ਖੁਸ਼ੀਆਂ ਭਰਿਆ ਇੱਕ ਨਵਾਂ ਨਵਾਂ ਊਰਜਾ, ਨਵਾਂ ਹੌਸਲਾ ਜਿਹੜਾ ਹੈ ਲੈ ਕੇ ਇਹ ਆਏ। ਸਭ ਨੂੰ ਸ਼ੁਭਕਾਮਨਾ ਦਿੰਦੇ ਹੋਏ ਮੈਂ ਨੇਹਾ ਰਲਨ ਇਜਾਜ਼ਤ ਚਾਹੂੰਗੀ ਤੁਹਾਨੂੰ। ਅੱਜ ਵਾਸਤੇ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 news ਤੇ ਕਲਿੱਕ ਕਰੋ ਬੈਲ ਆਈਕਨ ਤੇ।